ਆਵਾਜ਼। ਇੱਕ ਵਾਰੀ ਤਾੜੀ ਮਾਰ ਕੇ ਜਰਾ ਦੱਸੋ ਜਰਾ ਕਿੰਨਾ ਕੁ ਪਿਆਰ ਕਰਦੇ ਹੋ। ਜ਼ੋਰ ਨਾਲ ਤਾੜੀ ਵਜਾ ਦਿਓ। ਤੁਹਾਡੀਆਂ ਸੋਹਣੀਆਂ ਤਾੜੀਆਂ ਦੇ ਨਾਲ ਮੰਚ ਤੇ ਹਾਜ਼ਰੀ ਮੈਡਮ ਸ਼ਹਿਨਾਜ਼ ਸਿੱਧੂ ਔਰ ਭਾਈ ਪਾਲੀ ਦੇਤਵਾਲੀਆ ਸਾਹਿਬ। ਉਹਨਾਂ ਦੇ ਨਾਲ ਸਾਡੇ ਵੱਡੇ ਭਾਜੀ ਕ੍ਰਿਸ਼ਨ ਚੌਧਰੀ ਸਾਹਿਬ। ਤਾੜੀਆਂ ਬੜੀਆਂ ਸਲਾਬੀਆਂ ਜਿਹੀਆਂ ਪਾ ਰਹੇ ਹੋ। ਤਾੜੀਆਂ ਜਰਾ ਜ਼ੋਰਦਾਰ ਪਾਓ। ਪੰਜਾਬੀਅਤ ਦਾ ਮਾਣ, ਪੰਜਾਬੀ ਮਾਂ ਬੋਲੀ ਨੂੰ ਜਿੰਦਾ ਰੱਖਣ ਵਾਲਾ ਸਟਾਰ ਕਲਾਕਾਰ ਤੁਹਾਡੀ ਕਚਹਿਰੀ 'ਚ ਹਾਜ਼ਰ ਹੈ, ਪਰ ਤੁਹਾਡੀਆਂ ਤਾੜੀਆਂ ਜਿਹੜੀਆਂ ਸਲਾਬੀਆਂ ਜਿਹੀਆਂ ਵੱਜ ਰਹੀਆਂ। ਇੱਕ ਵਾਰੀ ਪਾਲੀ ਭਾਜੀ ਨੂੰ ਪਤਾ ਲੱਗਣਾ ਚਾਹੀਦਾ ਵੀ ਗੜ੍ਹਸ਼ੰਕਰ ਤੇ ਪਿਆਰ ਕਰਨ ਵਾਲੇ ਸਰੋਤੇ ਵੀ ਹੈਗੇ ਆ। ਜ਼ੋਰਦਾਰ ਤਾੜੀ ਪਾ ਦਿਓ ਜਰਾ। ਮਿਹਰਬਾਨੀ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਨਿੱਘਾ ਜੀ ਆਇਆਂ ਕਰਦੇ ਹਾਂ। ਆਓ, ਅਗਲਾ ਮੈਂ ਮੰਚ ਤੇ ਪਹਿਲਾਂ ਸੱਦਾ ਦੇਵਾਂ, ਉਸ ਤੋਂ ਪਹਿਲਾਂ ਮੈਂ ਇੱਕ ਵਾਰੀ ਫੇਰ ਇਸਤਕਬਾਲ ਕਰਦਾ ਪੂਰੀ ਪ੍ਰਬੰਧਕ ਕਮੇਟੀ ਦਾ, ਪ੍ਰਬੰਧਕ ਕਮੇਟੀ ਵੱਲੋਂ ਔਰ ਰਿਸਪੈਕਟਡ ਸਾਡੇ ਵੱਡੇ ਭਾਜੀ ਪਾਲੀ ਦੇਤਵਾਲੀਆ ਸਾਹਿਬ। ਮੈਂ ਪਹਿਲਾਂ ਗੱਲ ਕੀਤੀ ਹੈ, ਜੇ ਕਿਸੇ ਨੇ ਗੱਲ ਕੀਤੀ ਹੈ ਮਾਂ ਦੀ, ਧੀ ਦੀ, ਭੈਣ ਦੀ ਤੇ ਪੰਜਾਬ ਦੇ ਗੀਤਾਂ ਦੇ ਵਿੱਚ, ਤੇ ਉਹ ਇੱਕੋ ਹੀ ਕਲਾਕਾਰ ਹੈ, ਪਾਲੀ ਦੇਤਵਾਲੀਆ ਸਾਹਿਬ। ਆਓ ਮੰਚ ਤੇ ਸੱਦਾ ਦਈਏ, ਬਹੁਤੀ ਗੱਲਾਂ ਨਾ ਕਰੀਏ। ਮੰਚ ਤੇ ਹਾਜ਼ਰੀ, ਮਾਈਕ ਓਵਰ ਟੂ ਜਨਾਬ ਪਾਲੀ ਦੇਤਵਾਲੀਆ ਸਾਹਿਬ।
ਹਰ ਥਾਂ ਬੁਲੰਦ ਉਹ ਨਾਅਰਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hello, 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 hello. Hello, hello, hello. ਹੋਰ ਬਸ ਠੀਕ ਹੈ, ਓਕੇ। ਬਾਬਾ ਸਾਧੂ ਰਾਮ ਜੀ ਕੁੱਲੇ ਵਾਲੇ, ਬਾਬਾ ਜੂੜ ਰਾਮ ਜੀ, ਅੱਜ ਉਹਨਾਂ ਦੇ ਮੇਲੇ ਦੀ ਖੁਸ਼ੀ ਦੇ ਵਿੱਚ 47ਵਾਂ ਮੇਲਾ ਭਾਜੀ ਅਸੀਂ ਮਨਾ ਰਹੇ ਹਾਂ। ਸਾਡੀ ਕਮੇਟੀ ਦੇ ਸਾਡੇ ਕਹਿਣ ਤੇ, ਸਾਡੇ ਛੋਟੇ ਜਿਹੇ ਸੱਦੇ ਤੇ ਮੇਰਾ ਵੱਡਾ ਵੀਰ, ਬਹੁਤ ਫੇਮਸ ਆਵਾਜ਼ ਪਾਲੀ ਦੇਤਵਾਲੀਆ ਜੀ ਪਹੁੰਚੇ ਆ। ਉਹਨਾਂ ਨੂੰ ਜੀ ਆਇਆਂ ਆਖਦੇ, ਕਿਉਂਕਿ ਪ੍ਰੋਗਰਾਮ ਥੋੜ੍ਹਾ ਸਵੇਰੇ ਲੇਟ ਸਟਾਰਟ ਹੋਇਆ ਸੀ। ਭਾਜੀ ਤਾਂ 1 ਵਜੇ ਦੇ ਮੇਰੇ ਕੋਲ ਬੈਠੇ ਆ ਕੇ। ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਅੱਗੇ ਇਹਨਾਂ ਦਾ ਲੁਧਿਆਣੇ ਪ੍ਰੋਗਰਾਮ ਹੈ ਅੱਜ ਰਾਤ ਦਾ, ਉੱਥੇ ਹੀ ਪਹੁੰਚਣਾ। ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਤੁਹਾਡੀ ਸੇਵਾ ਦੇ ਵਿੱਚ ਪਾਲੀ ਦੇਤਵਾਲੀਆ ਜੀ।
ਹੈਲੋ, ਜਿੰਨੀ ਸੰਗਤ ਦਾਤਾ ਜੀ ਦੇ ਦਰਬਾਰ 'ਚ ਬੈਠੀ ਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਆ ਵੀ ਤੁਸੀਂ ਜਰਾ ਕੁ ਚੁਸਤ ਹੋ ਕੇ ਬੈਠੋ, ਗਰਮੀ ਨਹੀਂ ਗੀ ਜਿੰਨੀ ਤੁਸੀਂ ਮੰਨਦੇ ਹੋ। ਐਨੀ ਗਰਮੀ ਨਹੀਂ, ਗਰਮੀ ਤੇ ਬਹਿਰੀਨ 'ਚ ਜਾ ਕੇ ਵੇਖੋ ਬਾਈ, ਕਿਤੇ ਦੁਬਈ 'ਚ ਜਾ ਕੇ ਗਰਮੀ। ਬਹੁਤ ਮਿਹਰਬਾਨੀ ਜਿੰਨੀ ਸਾਡੀ ਪ੍ਰਬੰਧਕ ਕਮੇਟੀ ਬੈਠੀ ਆ, ਪ੍ਰਧਾਨ ਸਾਹਿਬ ਤੋਂ ਲੈ ਕੇ ਜਿੰਨੇ ਇਹ ਸਾਰਾ ਦਰਜਾ ਬਦਰਜਾ ਸਾਰੇ ਸਤਿਕਾਰਯੋਗ ਨੇ। ਮੈਂ ਤੀਜੀ ਵਾਰੀ ਸੰਗਤ ਦੇ ਦਰਸ਼ਨ ਕੀਤੇ ਆ। ਕ੍ਰਿਸ਼ਨ ਛੋਟਾ ਵੀਰ, ਇਹ ਤੁਹਾਡਾ ਸੁਨੇਹਾ ਸਾਨੂੰ ਲਾ ਦਿੰਦਾ ਬਾਈ ਜੀ ਵੀ ਦਰਸ਼ਨ ਕਰਨੇ ਪੈਂਦੇ। ਸਾਡੇ ਰੋੜੀ ਸਾਹਿਬ, ਮੇਰੇ ਤਾਂ ਖੈਰ ਵੀ ਉਹ ਵੀ ਆਉਣਗੇ, ਉਹ ਵੀ ਆਉਣਗੇ ਥੋੜ੍ਹੀ ਦੇਰ ਤੱਕ। ਸਾਡੇ ਡਿਪਟੀ ਸਪੀਕਰ ਸਾਹਿਬ, ਹੋਰ ਵੀ ਜਿੰਨੇ ਸਾਡੇ ਸੱਜਣ ਦਰਜਾ ਬਾ ਦਰਜਾ ਬੈਠੇ ਆ, ਸਾਡੀਆਂ ਭੈਣਾਂ ਬੈਠੀਆਂ, ਮਾਤਾਵਾਂ, ਸਾਡੀਆਂ ਬੇਟੀਆਂ ਬੈਠੀਆਂ ਨੇ, ਸਾਡੀ ਜਿਹੜੀ ਵੀਡੀਓ ਬਣ ਰਹੀ ਆ ਤੇ ਜਿਹੜਾ ਲਾਈਵ ਪ੍ਰੋਗਰਾਮ ਚੱਲਦਾ ਹੈ, ਇਹਨਾਂ ਦਾ ਬੜਾ ਧੰਨਵਾਦ। ਸਾਡੇ ਕਲਾਕਾਰ ਜਿੰਨੇ ਲੋਕ ਆਏ ਆ, ਇਹ ਸਾਡੇ ਭੈਣ ਭਰਾ ਨੇ ਵੀ ਨਾ ਕਹੋ ਸੇ ਦੋਸਤੀ, ਨਾ ਕਹੋ ਸੇ ਵੈਰ। ਇਹ ਸਾਡਾ ਛੋਟਾ ਵੀ ਸਟੇਜ ਸੈਕਟਰੀ ਆ ਜਾ, ਜ਼ਰੂਰ ਆ ਜਾ। ਸਟੇਜ ਸੈਕਟਰੀ ਦਾ ਕੰਮ ਮਾਂ ਹੁੰਦੀ ਹੈ ਬਾਜੀ ਪ੍ਰੋਗਰਾਮ ਦੀ। ਸਾਡੇ ਨੇ ਬੀਬਾ ਸ਼ਹਿਨਾਜ਼ ਸਿੱਧੂ, ਬੜੀ ਅੱਛੀ ਕਲਾਕਾਰ, ਆਪਣੀ ਖੁਦ ਮਿਸਾਲ ਹੈ। ਲੋ, ਜ਼ਿਆਦੇ ਨਾ ਟਾਈਮ ਵੇਸਟ ਕਰੀਏ ਤੁਹਾਡਾ। ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਦੀ, ਵਾਰੀ ਵਾਰੀ ਨਹੀਂ ਕਹਿੰਦੇ ਤੁਹਾਨੂੰ। ਸਿੱਖ ਕੌਮ ਦਾ ਇਤਿਹਾਸ, ਹਰੀ ਸਿੰਘ ਨਲੂਏ ਦੀ ਵਾਰ।
ਸ਼ੁਕਰੀਆ ਬਾਈ ਜੀ, ਸ਼ੁਕਰੀਆ, ਸ਼ੁਕਰੀਆ, ਬਹੁਤ ਮਿਹਰਬਾਨੀ। ਕਹਿੰਦੇ ਆ, ਸਾਡੇ ਕ੍ਰਿਸ਼ਨ ਬਾਈ ਨੂੰ ਪਤਾ ਇੱਥੇ ਸੀ ਬਤੌਰ ਕਲਾਕਾਰ ਨਹੀਂ ਆਉਂਦੇ। ਤੁਹਾਡਾ ਮਾਣ ਸਤਿਕਾਰ ਤੋਂ ਬਹੁਤ ਸਾਰਾ ਆਸ਼ੀਰਵਾਦ। ਸ਼ੁਕਰੀਆ ਬਾਈ ਜੀ, ਸ਼ੁਕਰੀਆ ਜੀ। ਸਿੰਘ ਸੂਰੇ ਖੱਤ ਨੂੰ ਫੜ ਲਿਆ, ਸਿੰਘ ਸੂਰੇ ਖੱਤ ਨੂੰ ਫੜ ਲਿਆ, ਪੀਰ ਵਿੱਚ ਜੋਸ਼ ਦੇ ਆ, ਨਾਲੇ ਡੋਲੇ ਫੜ ਕੇ ਸ਼ੇਰ ਦੇ, ਦਿੱਤਾ ਜਾਨ ਹੁਸ਼ਿਆਰੀ ਦਾ। ਉਹ ਬੀਤੇ ਸਮੇਂ ਨੂੰ ਮਾਰ ਕੇ ਨਿਗਾਹ ਦੇਖੋ, ਦੇਖੋ ਨੀ ਪੱਤਰੇ ਸਿੰਘ ਕੁਰਬਾਨੀਆਂ ਦੇ, ਧਰ ਕੇ ਤਲੀ ਤੇ ਸੀਸ ਸਿੰਘਾਂ ਯੋਧਿਆਂ ਨੇ, ਇਹ ਖੱਟੇ ਦੰਦ ਕੀਤੇ ਮੁਗਲ ਦੁਰਾਨੀਆਂ ਦੇ। ਮੈਨੂੰ ਤੱਕਿਆ ਪਏ ਬਿਮਾਰ ਨੂੰ, ਤੱਕਿਆ ਪਏ ਬਿਮਾਰ ਨੂੰ। ਕਹਿੰਦੇ ਆ, ਸਾਡੇ ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ ਕੋਈ ਸਿੱਖ ਮਾਤਾ, ਕੋਈ ਵੀ ਕਿਸੇ ਚੀਜ਼ ਦਾ ਇਤਿਹਾਸ ਆ, ਤੁਸੀਂ ਉਹਨੂੰ ਪੜ੍ਹਦੇ ਤੇ ਸੁਣਦੇ ਹੋ, ਉਹਦਾ ਗਿਆਨ ਫਿਰ ਪਤਾ ਲੱਗਦਾ। ਮੈਂ ਬਾਬਾ ਜੀ ਦੀ ਗੱਲ ਕਰਦਾ ਸੀ, ਤੁਸੀਂ ਵੇਖ ਲਓ, ਕਹਿੰਦੇ ਵੀ ਸਾਧੂ ਬੋਲੇ ਸਹਿ ਸੁਭਾ, ਸਾਧ ਕਾ ਬੋਲੇ ਬਿਰਥ ਨ ਜਾ। ਕਹਿੰਦੇ ਉਹ ਧਰਤੀ ਨਸੀਬਾਂ ਵਾਲੀ ਜਿੱਥੇ ਸਾਧੂ ਪੈਰ ਰੱਖ ਗਏ। ਇਹ ਤੁਹਾਡੀ ਬਾਈ ਜੀ ਹਿੰਮਤ ਆ, ਕਹਿੰਦੇ ਵੀ ਹਿੰਮਤ ਅੱਗੇ ਲਕਸ਼ਮੀ ਤੇ ਪੱਖੇ ਅੱਗੇ ਪੌਣ। ਜਿਹੜਾ ਸੰਗੀਤ ਹੈ ਨਾ, ਕਹਿੰਦੇ ਵੀ ਜੇ ਕਿਤੇ ਸੰਗੀਤ ਨਾ ਹੁੰਦਾ, ਕੋਈ ਕਿਸੇ ਦਾ ਮੀਤ ਨਾ ਹੁੰਦਾ। ਤੁਸੀਂ ਗੱਲ ਵੇਖੋ ਬਾਈ ਜੀ, ਬੜੀ ਅੱਛੀ ਗੱਲ ਦੱਸੂਗਾ। ਗੁਰੂ ਨਾਨਕ ਸਾਹਿਬ ਮਰਦਾਨਾ ਜੀ ਨੂੰ ਨਾਲ ਰੱਖਦੇ ਸੀ ਵੀ ਮਰਦਾਨਿਆ ਤਾਰ ਛੇੜ, ਵੀ ਸੰਗੀਤ ਛੇੜ, ਵੀ ਮੇਰੇ ਕੋਲ ਸ਼ਬਦ ਆ ਤੇ ਤੇਰੇ ਕੋਲ ਸੰਗੀਤ ਆ। ਦੇਖੋ ਦੁਨੀਆ ਕਿਵੇਂ ਤਰ ਜਾਂਦੀ ਹੈ। ਇੱਕ ਬਹੁਤ ਅੱਛੀ ਗੱਲ ਕਹੂੰਗਾ। ਮੈਨੂੰ ਤੱਕਿਆ ਪਏ ਬਿਮਾਰ ਨੂੰ, ਮੈਨੂੰ ਤੱਕਿਆ ਪਏ ਬਿਮਾਰ ਨੂੰ, ਵੈਰੀ ਚੜ੍ਹ ਕੇ ਗਏ ਨੇ ਆ, ਮੈਨੂੰ ਫਤਿਹਗੜ੍ਹ ਪਿਆਰਾ ਜਾਨ ਤੋਂ।
ਮਾਰ ਦਿਓ, ਮਾਰ ਦਿਓ। ਜਿੰਨੀ ਸਾਡੀ ਪ੍ਰਬੰਧ ਕਮੇਟੀ ਆ, ਇਹ 10 ਰੁਪਏ ਦੀ ਨਹੀਂ ਗੱਲ ਬਾਜੀ। ਕਹਿੰਦੇ ਮੈਂ 1.25 ਲੱਖ ਸੇ ਏਕ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਤੁਹਾਡਾ ਬਹੁਤ ਸਾਰਾ ਆਸ਼ੀਰਵਾਦ। ਕਹਿੰਦੇ ਵੀ ਇੱਥੇ ਪੀਰਾਂ ਫਕੀਰਾਂ ਦੇ ਵੀ ਗੀਤ ਚੱਲ ਸਕਦਾ, ਕੋਈ ਨਹੀਂ, ਉਹ ਵੀ ਗਾ ਦਿਆਂਗੇ। ਬਈ ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਦੀ ਫਕੀਰ ਦੀ ਵਿੱਚੋਂ, ਕੋਈ ਨਹੀਂ। ਦਾਤਾ ਜੀ ਕਹਿੰਦੇ ਵੀ ਤੁਹਾਡੀ ਅੱਖ ਵੇਖਣ ਵਾਲੀ ਚਾਹੀਦੀ ਹੈ। ਮੇਰੇ ਤੋਂ ਬਾਅਦ ਬੀਬਾ ਸ਼ਹਿਨਾਜ਼ ਸਿੱਧੂ ਆਉਣਗੇ। ਬਹੁਤ ਮਿਹਰਬਾਨੀ। ਜਿੰਨੀਆਂ ਸਾਡੀਆਂ ਭੈਣਾਂ ਬੈਠੇ, ਤੁਹਾਡੇ ਲਈ ਧੀਆਂ ਦੇ, ਮਾਵਾਂ ਦੇ, ਬੇਟੀਆਂ ਦੇ ਬੜੇ ਅੱਛੇ ਅੱਛੇ ਗੀਤ ਪੇਸ਼ ਕਰਾਂਗੇ। ਕੋਈ ਨਹੀਂ, ਤੁਸੀਂ ਗਰਮੀ ਨਾ ਹੁਣ ਮੰਨੇ, ਥੋੜ੍ਹਾ ਸਾਡੇ ਵੱਲ ਧਿਆਨ ਰੱਖੋ। ਵੀ ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਲਓ ਪਹਿਲਾਂ ਗਾ ਦਿੰਦੇ ਕੋਈ। ਕਹਿੰਦੇ ਵੀ ਪਹਿਲਾਂ ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਕਿਹਾ ਕਰੋ ਜਿਉਣ ਜੋਗੀਆਂ। ਧੀਆਂ ਇੱਕ ਅਨੋਖਾ ਬੂਟਾ ਤੇ ਧੀਆਂ ਦਰਦ ਕਹਾਣੀ। ਸਾਡੇ ਬੜੇ ਵੀਰ ਜੀ, ਬਹੁਤ ਸਾਰਾ ਮਾਣ, ਇਹ ਰੋੜੀ ਸਾਹਿਬ ਹੋਣਾਂ ਦੇ ਨਾਂ ਤੇ ਬਹੁਤ ਸਾਰਾ ਮਾਣ ਆਇਆ, ਡਿਪਟੀ ਸਪੀਕਰ ਸਾਹਿਬ ਦੇ ਨਾਂ ਤੇ। ਇਧਰ ਵੀ ਸਾਡੇ, ਵਾਹ ਜੀ ਵਾਹ, ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਮਿਹਰਬਾਨੀ। Thank you, thank you, ਬਹੁਤ ਮਿਹਰਬਾਨੀ, ਸ਼ੁਕਰੀਆ, thank you. ਸ਼ੁਕਰੀਆ ਜੀ, ਸ਼ੁਕਰੀਆ, thank you, thank you.
ਇਹ ਧੀਆਂ ਇੱਕ ਅਨੋਖਾ ਬੂਟਾ ਤੇ ਧੀਆਂ ਦਰਦ ਕਹਾਣੀ। ਧੀਆਂ ਪੱਗ ਬਾਬਲ ਦੀ ਚਿੱਟੀ ਤੇ ਧੀਆਂ ਨਦੀ ਦਾ ਪਾਣੀ। ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ। ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਤਾਈਂ ਮਰ ਜਾਣੀਆਂ। ਇਹ ਭਰੇ ਹੈ ਦੁੱਖੜੇ ਹੰਢਾਉਣ ਜੋਗੀਆਂ। ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਤਾਈਂ ਮਰ ਜਾਣੀਆਂ। ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਤਾਈਂ ਮਰ ਜਾਣੀਆਂ। ਇਹ ਭਰੇ ਹੈ ਦੁੱਖੜੇ ਹੰਢਾਉਣ ਜੋਗੀਆਂ। ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਨਿੱਕੇ ਨਿੱਕੇ ਸਾਡੇ ਅਰਮਾਨਾਂ ਦਾ ਕਤਲ ਹੋਵੇ, ਪੁੱਤਾਂ ਦੀਆਂ ਹੋਣ ਆਸਾਂ ਪੂਰੀਆਂ। ਇਹ ਸਾਨੂੰ ਚਾਰ ਪੈਸੇ ਦੀਆਂ ਵੰਗਾਂ ਵਾਸਤੇ ਵੀ ਕਾਹਤੋਂ ਝੱਲਣੀਆਂ ਪੈਣ ਨਿੱਤ ਘੂਰੀਆਂ। ਅੱਜ ਤੁਸੀਂ ਸੇਵਾ ਨਿਭਾ ਲਓ ਹੈ, ਹਾਂ ਵੀ, ਪੈਸੇ ਤੁਸੀਂ ਸੇਵਾ ਨਿਭਾ ਲਓ। ਇੱਧਰ ਸਾਡੇ ਮਾਤਾ ਜੀ ਕਹਿੰਦੇ ਵੀ ਮਾਈਆਂ ਰੱਬ ਰਜਾਈਆਂ। ਸਾਡੀਆਂ ਮਾਤਾਵਾਂ ਜਿੰਨੀਆਂ ਬੈਠੀਆਂ ਨੇ, ਇਹਨਾਂ ਦਾ ਬੜਾ ਆਸਰਾ ਹੁੰਦਾ। ਇੱਕ ਮਾਣਕ ਸਾਹਿਬ ਨੇ ਗੀਤ ਗਾਇਆ ਸੀ ਵੀ ਮਾਂ ਹੁੰਦੀ ਹੈ ਮਾਂ ਦੁਨੀਆ ਵਾਲੇ। ਬਹੁਤ ਅਸਰ ਮਿਲਦਾ, ਆਸਰਾ ਮਿਲਦਾ ਇਹਨਾਂ ਦਾ, ਮਾਈਆਂ ਦਾ। ਸਾਡੀ ਪ੍ਰਬੰਧਕ ਕਮੇਟੀ ਦੇਖੋ ਵੀ ਦਰਜਾ ਬਦਰਜਾ ਸਾਰਿਆਂ ਨੇ ਬਹੁਤ ਸਾਰਾ ਮਾਣ ਕੀਤਾ। ਅੱਜ ਸਾਡੇ ਅਮਰਜੀਤ ਜੀ ਆ ਗਏ ਬਾਈ ਜੀ, ਇਹ ਬਾਜੀ, ਇਹ ਵੱਡੇ ਥਾਣੇਦਾਰ ਨੇ। ਇਹ ਜਿਹੜੀ ਵੇਟ ਲਿਫਟਰ ਹੁੰਦੀ ਨਾ ਆਪਣੇ ਇੰਡੀਆ ਲੈਵਲ ਤੇ ਖੇਡ ਚੁੱਕੇ ਨੇ, ਇਹਨਾਂ ਦਾ ਸਰੀਰ ਹੀ ਦੱਸਦਾ। ਵੇਟ ਲਿਫਟਰ ਜਿਹੜੀ ਇੰਡੀਆ ਲੈਵਲ ਤੇ। ਅਮਰਜੀਤ ਦਾ ਵੀ ਧੰਨਵਾਦ, ਇਹਨਾਂ ਦੇ ਪਰਿਵਾਰ ਦਾ ਧੰਨਵਾਦ ਆ ਬਾਜੀ, ਸ਼ੁਕਰੀਆ, ਮਿਹਰਬਾਨੀ, ਸ਼ੁਕਰੀਆ। ਅਮਰਜੀਤ, ਅੱਗੇ ਆ ਜਾਓ। ਤੁਹਾਡੇ ਲਈ ਕੁਰਸੀ ਰੱਖੀ ਆ ਭਾਈ ਭਾਜੀ ਨੇ, ਇੱਥੇ ਆ ਜਾਓ। ਅੱਗੇ ਲਾ ਵੀ ਨਹੀਂ, ਆ ਜਾਓ, ਆ ਜਾਓ, ਆ ਜਾਓ, ਮਿਹਰਬਾਨੀ ਹੈ। ਨਿੱਕੇ ਨਿੱਕੇ ਸਾਡੇ ਅਭਿਮਾਨਾਂ ਦਾ ਕਤਲ ਹੋਵੇ, ਪੁੱਤਾਂ ਦੀਆਂ ਹੋਣ ਆਸਾਂ ਪੂਰੀਆਂ। ਸਾਨੂੰ ਚਾਰ ਪੈਸੇ ਦੀਆਂ ਮੰਗਾਂ ਵਾਸਤੇ ਵੀ ਕਾਹਤੋਂ ਝੱਲਣੀਆਂ ਪੈਣ ਨਿੱਤ ਘੂਰੀਆਂ। ਹਾਏ ਲੀਰਾਂ ਦੇ ਬਣਾ ਕੇ ਨਿੱਤ ਗੁੱਡੀਆਂ ਪਟੋਲੇ, ਲੀਰਾਂ ਦੇ ਬਣਾ ਕੇ ਨਿੱਤ ਗੁੱਡੀਆਂ ਪਟੋਲੇ, ਉਹਨਾਂ ਨਾਲ ਮਨ ਪਰਚਾਉਣ ਜੋਗੀਆਂ। ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਸੈਤੋਂ ਵਾਲਾ ਅੱਜ ਜਗਸੀਰ ਪੁੱਛਦਾ ਏ, ਦੱਸੋ ਧੀਆਂ ਦੀਆਂ ਕਿੱਥੇ ਗਈਆਂ ਲੋਰੀਆਂ? ਇਹ ਬਾਪੂ ਨੇ ਵੀ ਪੁੱਤਰਾਂ ਨੂੰ ਵਾਰਸ ਬਣਾਇਆ, ਧੀਆਂ ਰੋਂਦੀਆਂ ਬੇਗਾਨੇ ਘਰ ਤੋਰੀਆਂ। ਇੱਕ ਸਾਡੀ ਕਹਾਵਤ ਆ ਵੀ ਇੱਕ ਘਰ ਤੇਰਾ ਜੋੜਿਆ ਵੀ ਦੂਜਾ ਜੋੜਨ ਚੱਲੀਆਂ। ਸਾਡੇ ਬਹੁਤ ਹੀ ਸਤਿਕਾਰਯੋਗ ਐਮਪੀ ਸਾਹਿਬ, ਸਾਬਕਾ ਐਮਪੀ ਹੋ ਗਏ ਹੁਣ, ਸ਼੍ਰੀ ਹੰਸ ਰਾਜ ਹੰਸ ਜੀ। ਉਹਨਾਂ ਨੇ ਇੱਕ ਗੀਤ ਗਾਇਆ ਸੀ ਵੀ ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ। ਬਹੁਤ ਅੱਛਾ ਸੀ ਗੀਤ। ਪਰ ਮੈਂ ਵੇਖਿਆ ਹੁਣ ਬਾਈ ਜੀ, ਪੁੱਤ ਵੀ ਬਹੁਤ ਚੰਗੇ ਆ ਵਿੱਚ ਵਿੱਚ। ਵੀ ਸਰਵਣ ਵਰਗੇ ਪੁੱਤ ਭਾਲਦੀਆਂ ਮਾਵਾਂ ਵੀ ਲੋਕ, ਬਹੁਤ ਪੁੱਤ ਵੀ ਬਹੁਤ ਚੰਗੇ ਆ। ਕਹਿੰਦੇ ਵੀ ਇੱਕ ਧੀ ਹੋਵੇ, ਇੱਕ ਪੁੱਤ ਹੋਵੇ, ਇੱਕ ਭੈਣ ਹੋਵੇ, ਇੱਕ ਵੀਰ ਹੋਵੇ, ਇੱਕ ਹੋਵੇ ਸੁਲੱਖਣੀ ਨਾਰ, ਮਾਲਕਾ ਕਦੇ ਨਾ ਖੋਵੀਂ, ਹੁੰਦੀ ਮਾਪੇ ਨਾਲ ਬਹਾਰ। ਇੱਕ ਬਹੁਤ ਅੱਛੀ ਗੱਲ ਕਹੀ ਹੈ। ਸੈਤੋਂ ਵਾਲਾ ਅੱਜ ਜਗਸੀਰ ਪੁੱਛਦਾ ਏ, ਦੱਸੋ ਧੀਆਂ ਦੀਆਂ ਕਿੱਥੇ ਗਈਆਂ ਲੋਰੀਆਂ? ਇਹ ਬਾਪੂ ਨੇ ਵੀ ਪੁੱਤਰਾਂ ਨੂੰ ਵਾਰਸ ਬਣਾਇਆ, ਧੀਆਂ ਰੋਂਦੀਆਂ ਬੇਗਾਨੇ ਘਰ ਤੋਰੀਆਂ। ਹਾਏ ਪਾਲੀ ਦੇਤਵਾਲੀਏ ਨੂੰ ਸਮਝ ਨਹੀਂ ਆਉਂਦੀ, ਇਹ ਪਾਲੀ ਦੇਤਵਾਲੀਏ ਨੂੰ ਸਮਝ ਨਹੀਂ ਆਉਂਦੀ, ਬਸ ਇਹ ਅੱਥਰੂ ਬਹਾਉਣ ਜੋਗੀਆਂ। ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ।
ਇੱਕ ਵਾਰ ਜ਼ੋਰ ਦੀ ਤਾੜੀ। ਬਹੁਤ ਮਿਹਰਬਾਨੀ ਬੀਬਾ ਸ਼ਹਿਨਾਜ਼ ਸਿੱਧੂ ਜੀ। ਉਹਨਾਂ ਨੂੰ ਬੇਨਤੀ ਕਰਾਂਗੇ, ਬੜੀ ਅੱਛੇ ਕਲਾਕਾਰ ਆ ਸ਼ਹਿਨਾਜ਼ ਜੀ। ਬਹੁਤ ਮਿਹਰਬਾਨੀ। ਜਿੰਨੇ ਸਾਰੇ ਬਹੁਤ ਸੱਜਣਾਂ ਨੇ ਮੌਸਮ ਦਾ ਮਾਣ ਕੀਤਾ ਹੈ। ਸਿਰਫ ਬੈਂਜੋ ਠੀਕ ਕਰ ਦਿਓ, ਬਾਕੀ ਠੀਕ ਆ। ਸਿਰਫ ਬੈਂਜੋ ਠੀਕ ਕਰਾ ਲਓ ਸਰ, ਬਾਕੀ ਸਾਰਾ ਕੁਝ ਠੀਕ। ਭਾਜੀ, ਕਹਿੰਦੀ ਬੈਂਜੋ ਠੀਕ ਕਰ ਦਿਓ। ਬੈਂਜੋ ਦਾ ਦਿਖਾ ਸੁਖੇ ਮੈਨੂੰ। ਓਕੇ, ਓਕੇ, ਬਸ, ਓਕੇ, ਓਕੇ, ਬਸ, ਓਕੇ, ਓਕੇ, ਬਸ ਠੀਕ ਹੈ, ਕੋਈ ਨਹੀਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਅਮਰਜੀਤ ਭਾਈ, ਜੇ ਕਿਤੇ ਸੰਗੀਤ ਨਾ ਹੁੰਦਾ। ਬਹੁਤ ਮਿਹਰਬਾਨੀ।
ਹੈਲੋ।
ਬਹੁਤ ਮਿਹਰਬਾਨੀ ਜੀ।
ਹੈਲੋ।
ਸਾਡੇ ਜਿੰਨੇ ਸਾਡੇ ਭਰਾਵਾਂ ਵਾਂਗੂ ਸਾਡੇ ਮੇਰੇ ਛੋਟੇ ਵੱਡੇ ਵੀਰ ਰਘਵੀਰ ਜੀ, ਇਹ ਭਾਈ ਜੀ ਸੰਤਾਂ ਵਰਗਾ ਹੀ ਮੁੰਡਾ। ਕੋਈ ਨਹੀਂ, ਕੋਈ ਨਹੀਂ। ਇਹ ਤੇ ਗੈਰ ਹਾਜ਼ਰੀ ਲੱਗੀ ਗੱਲ, ਅਸੀਂ ਬਹੁਤ ਦੂਰ ਸੀਗੇ, ਅਸੀਂ ਬੋਰ ਸੀਗੇ। ਕੋਈ ਨਹੀਂ, ਤੇਰਾ ਅਗਲੀ ਵਾਰੀ ਲਾਂਭਾ ਲਾਵਾਂਗੇ। ਬਹੁਤ ਮਿਹਰਬਾਨੀ, thank you. ਬੀਬਾ ਸ਼ਹਿਨਾਜ਼ ਸਿੱਧੂ।
ਹੈਲੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਆਪਣੇ ਆਪ ਲਈ ਤਾੜੀ ਲਾ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨੀ ਗਰਮੀ 'ਚ ਤੁਸੀਂ ਆਪਣਾ ਕੰਮ ਕਾਰ ਛੱਡ ਕੇ ਸੋ ਦਾਤਾ ਜੀ ਦੇ ਦਰਬਾਰ ਤੇ, ਫਕਰਾਂ ਫਕੀਰਾਂ ਦੇ ਦਰਬਾਰ ਤੇ, ਸਾਧੂ ਸੰਤਾਂ ਫਕੀਰਾਂ ਦੇ ਦਰਬਾਰ ਤੇ ਹਾਜ਼ਰੀ ਲਾਉਣ ਆਏ। ਇੱਕ ਵਾਰੀ ਮਿੱਠੀ ਜਿਹੀ ਤਾੜੀ ਦਿਓ, ਦਾਤਾ ਸਾਹਿਬ ਨੂੰ ਤੰਦਰੁਸਤੀ ਰੱਖੇ ਤੁਹਾਨੂੰ। ਸੋ ਆਜੋ ਜੀ, ਆਪਣੇ ਆਪਣੇ ਗੁਰੂ ਪੀਰ ਦੀ ਹਾਜ਼ਰੀ। ਸੋ ਲਾਜ ਮੇਰੀ ਪੱਤ ਰੱਖਿਓ ਭਲਾ ਝੂਲੇ ਲਾਲਣ ਜਿੰਦੜੀ ਦਾ, ਕਹਿੰਦੇ ਸੇਵਣ ਦਾ। ਸ਼ਕੀ ਸ਼ਾਹਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ। ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ? ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਇਹ ਲੋਕੀ ਤੱਕਦੇ ਆਪ ਗੁਨਾਹ ਮੇਰੇ, ਤੇ ਮੈਂ ਤੇ ਤੱਕਦੀ ਰਹਿਵਾਂ ਤਾਂ ਤੇਰੀਆਂ ਨੂੰ। ਸੋ ਆਪਣੇ ਲਈ ਅਰਦਾਸ ਬੇਨਤੀ ਕਰਨੀ ਹੈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਕੀ ਕਹਿਣਾ?
ਇਹ ਲੋਕੀ ਤੱਕਦੇ, ਇਹ ਲੋਕੀ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤੇ ਤੱਕਦੀ ਰਹਿਮਤਾਂ ਤੇਰੀਆਂ ਨੂੰ। ਸੋ ਜੀ ਮਿੱਠੀ ਮਿੱਠੀ ਤਾੜੀ ਮਾਰ ਦਿਓ। ਹੋ ਲਾਜ ਮੇਰੀ ਪੱਤੇ ਰੱਖਿਓ ਭਲਾ ਝੂਲੇ ਲਾਲਣ, ਹੋ ਲਾਜ ਮੇਰੀ। ਹੋ ਲਾਜ ਮੇਰੀ ਪੱਤੇ ਰੱਖਿਓ ਭਲਾ ਝੂਲੇ ਲਾਲਣ, ਹੋ ਲਾਜ ਮੇਰੀ ਪੱਤੇ ਰੱਖਿਓ ਭਲਾ ਝੂਲੇ ਲਾਲਣ, ਜਿੰਦੜੀ ਦਾ ਸੇਵਣ ਦਾ ਸਖੀ ਸ਼ਾਹਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਅਲੀ ਦਮ ਦਮ ਦੇ ਅੰਦਰ, ਹੋ ਲਾਜ ਮੇਰੀ, ਲਾਜ ਮੇਰੀ। ਹੋ ਲਾਜ ਮੇਰੀ ਪੱਤੇ ਰੱਖਿਓ ਭਲਾ ਝੂਲੇ ਲਾਲਣ, ਹੋ ਲਾਜ ਮੇਰੀ ਪੱਤੇ ਰੱਖਿਓ ਭਲਾ ਝੂਲੇ ਲਾਲਣ, ਜਿੰਦੜੀ ਦਾ ਸੇਵਣ ਦਾ ਸਖੀ ਸ਼ਾਹਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਹੋ ਲਾਜ ਮੇਰੀ, ਲਾਜ ਮੇਰੀ। ਹੋ ਚਾਰੇ ਚਰਾਗ ਤੇਰੇ ਬਲਣ ਹਮੇਸ਼ਾ, ਹੋ ਚਾਰੇ ਚਰਾਗ ਤੇਰੇ ਬਲਣ ਹਮੇਸ਼ਾ, ਚਾਰੇ ਚਰਾਗ ਤੇਰੇ ਬਲਣ ਹਮੇਸ਼ਾ, ਓ ਪੰਜਵਾਂ ਮੈਂ ਬਾਲਣ ਆਈ ਓ ਭਲਾ ਝੂਲੇ ਲਾਲਣ, ਓ ਪੰਜਵਾਂ ਮੈਂ ਬਾਲਣ, ਓ ਪੰਜਵਾਂ ਮੈਂ ਬਾਲਣ ਆਈ ਓ ਭਲਾ ਝੂਲੇ ਲਾਲਣ, ਜਿੰਦੜੀ ਦਾ ਸੇਵਣ ਦਾ ਸਖੀ ਸ਼ਾਹਬਾਜ਼ ਕਲੰਦਰ, ਦਮਾਦਮ। ਮਾਵਾਂ ਨੂੰ ਪੀਰਾਂ ਬਚੜੇ ਦੇਵੀਂ, ਓ ਮਾਵਾਂ ਨੂੰ ਪੀਰਾਂ ਬਚੜੇ ਦੇਵੀਂ, ਮਾਵਾਂ ਨੂੰ ਪੀਰਾਂ ਬਚੜੇ ਦੇਵੀਂ, ਓ ਭੈਣਾਂ ਨੂੰ ਦੇਵੀਂ ਵੀਰ ਬਲਾ ਝੁੱਲ ਲਾਲਣੇ, ਓ ਭੈਣਾਂ ਨੂੰ ਦੇਵੀਂ, ਓ ਭੈਣਾਂ ਨੂੰ ਦੇਵੀਂ ਵੀਰ ਬਲਾ ਝੁੱਲ ਲਾਲਣੇ, ਜਿੰਦੜੀ ਦਾ ਸੇਵਣ ਦਾ ਸਖੀ ਸ਼ਾਬਾਸ਼ ਕਲੰਦਰ। ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ। ਹੋ ਲਾਜ ਮੇਰੀ, ਲਾਜ ਮੇਰੀ। ਹੋ ਉਜੜਾ ਰੋਜ਼ਾ ਪੀਰਾਂ ਤੇਰਾ, ਉਜੜਾ ਰੋਜ਼ਾ ਪੀਰਾਂ, ਹੇਠ ਵਗੇ ਕੜੇ ਆਲ ਬਲਾ ਝੁੱਲ ਲਾਲਣੇ, ਓ ਹੇਠ ਵਗੇ, ਓ ਹੇਠ ਵਗੇ ਕੜੇ ਆਲ ਬਲਾ ਝੁੱਲ ਲਾਲਣੇ, ਜਿੰਦੜੀ ਦਾ ਸੇਵਣ ਦਾ ਸਖੀ ਸ਼ਾਬਾਸ਼ ਕਲੰਦਰ। ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਦਮਾਦਮ ਮਸਤ ਕਲੰਦਰ। ਹੋ ਲਾਜ ਮੇਰੀ, ਲਾਜ ਮੇਰੀ। ਹੋ ਦਰ ਤੇਰੇ ਤੇ ਪੀਰਾਂ ਨੌਬਤ ਬਾਜੇ, ਹੋ ਦਰ ਤੇਰੇ ਤੇ ਪੀਰਾਂ ਨੌਬਤ ਬਾਜੇ, ਦਰ ਤੇਰੇ ਤੇ ਪੀਰਾਂ ਨੌਬਤ ਬਾਜੇ, ਨਾਲ ਵਜੇ ਕੜੇ ਆਲ ਬਲਾ ਝੁੱਲ ਲਾਲਣੇ, ਓ ਨਾਲ ਵਜੇ, ਓ ਨਾਲ ਵਜੇ ਕੜੇ ਆਲ ਬਲਾ ਝੁੱਲ ਲਾਲਣੇ, ਜਿੰਦੜੀ ਦਾ ਸੇਵਣ ਦਾ ਸਖੀ ਸ਼ਾਬਾਸ਼ ਕਲੰਦਰ। ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ। ਹੋ ਲਾਜ ਮੇਰੀ, ਓ ਲਾਜ ਮੇਰੀ।